ਹਿਸਾਬ ਨਾਲ ਮੰਗ, ਬੱਕਰੀ ਲਈ ਆ ਤੇ ਮਹੂਰਤ ਕਰਿਆ।
ਬਰੋਬਰ ਦੇ ਬੱਚੇ ਦੇਣ ਲੱਗ ਰਿਹਾ।
ਉਹੀ ਸਾਈ ਵਾਲਾ ਨੋਟ ਮੈਨੂੰ ਦੁਬਾਰੇ ਦੇ। ਪਾਸਾ ਇੱਕੋ ਹੀ ਹੋਊ।
ਕੋਈ ਗੱਲ ਨਹੀਂ,
ਹਾਂ ਸਹੀ ਹੈ।
ਪੂਰੀਆਂ ਪੈਂਤੀ ਹਜ਼ਾਰ ਦੀਆਂ, ਪੂਰੇ ਚਾਲੀ ਦੀਆਂ ਦੰਨਾ। ਆਕੜ ਤੇਰੇ 'ਚ ਵੀ ਹੈ, ਫਿਰ ਆਕੜ ਮੇਰੇ 'ਚ ਵੀ ਹੈ।
ਮੇਰੇ ਚ ਮਾਰ ਲਓ ਤਾਂ ਭਲੂਣਾ ਹੀ ਨੇ ਦੋਨੇ ਬਈ।
ਤਾਰਾ ਮਾਰ ਬਈ ਲਾਂਦਾ ਬੜੀਆਂ ਮਾਰ।
ਕਾਲਾ ਕਿਹੜੀ ਦਾ ਤੇ ਆ
ਮਾਰੀ ਵੀਰੇ
ਸਹੀ ਹੈ।
ਲਾਲ ਕਿਹੜੀ ਦਾ?
ਇੱਕ ਇੱਕ ਆ ਯਾਰ ਦੋਨਾਂ ਦਾ।
ਨਹੀਂ ਨਹੀਂ ਕਾਲਾ ਕਿਹੜੀ ਦਾ ਵੀਰੇ, ਲਾਲ ਕਿਹੜੀ ਦਾ?
ਲਾਲ ਤਾਂ ਇਹਦਾ ਹੋ ਗਿਆ, ਕਾਲੀ
ਉਹ ਪੱਠ, ਉਹ
ਕਾਲਾ ਉਹਦਾ ਉਹਦਾ ਐ
ਪੱਠ ਵੀ ਹੋ ਗਈ,
ਪੱਠ ਵੀ ਲਿਆ, ਉਹ ਪੱਠ ਵੀ ਲਿਆ
ਪੁੱਛਦੇ ਨੇ, ਉਹਨੂੰ ਲਿਆ ਉਰੇ,
ਲੱਗ ਵੀ ਗਈ ਪੱਠ ਕੱਲ।
ਲੋਹੀ ਫੜ ਕੇ।
ਲਿਆ ਉਹਨੂੰ ਉਰੇ ਲਿਆ।
ਉਹ ਥਣਾ ਦੀ ਵੀ ਸੂ- ਸੂਤ ਹੈ। ਤਿੰਨ ਬੱਚੇ ਹੋ ਗਏ
ਲਓ ਜੀ, ਇਹਨਾਂ ਦੋਵਾਂ ਨਾਲ ਆ ਆ ਬੱਚੇ ਆ ਦੋਨੇ। ਪੱਠਾ ਕੇ ਬੱਕਰੇ ਆ ਦੋਨੇ?
ਇਹ ਇੱਕ ਪੱਠ ਬੱਕਰਾ ਆ ਪੱਠ ਆ।
ਪਰ ਆ ਪੱਠਾ ਬੱਕਰਾ, ਆ ਬੱਕਰਾ ਜੀ ਨਾਲ।
ਨਾ ਸਹੀ ਨੇ,
ਦੇਖੋ ਜੀ, ਕਰੋ ਹੁਕਮ।
ਬੱਚੇ ਵੱਡੇ ਨੇ ਵੀਰੇ, ਹੁਣ ਤਾਂ ਚੁੰਗਦੇ ਵੀ ਨਹੀਂ ਗਏ।
ਨਵੀਆਂ ਨੇ, ਜਮਾ ਨਵੀਆਂ ਨੇ, ਓਕੇ ਨੇ।
ਕਿਉਂ ਜੀ?
ਹਾਂ ਹਾਂ ਓਕੇ।
ਹਾਂ ਜੀ, ਕੀ ਮੰਗਦਾ ਇਹਨਾਂ ਦਾ ਦੋਵਾਂ ਦਾ?
ਹਾਂਜੀ, ਇਹਨਾਂ ਦਾ ਪੰਜਾਹ ਹਜ਼ਾਰ ਰੁਪਏ ਦਾ ਜੀ।
ਪੰਜਾਹ ਕਿਵੇਂ ਮੰਗਦਾ ਤੂੰ?
ਕਿਉਂ
ਮੂੰਹ ਨਾਲ
ਕੋਈ ਹਿਸਾਬ ਨਾਲ ਮੰਗ, ਬੱਕਰੀ ਲਈ ਆ ਤੇ ਮਹੂਰਤ ਕਰਿਆ।
ਨਾਲ ਬਰੋਬਰ ਦੇ ਬੱਚੇ ਦੇਣ ਲੱਗ ਰਿਹਾ ਏਡੇ ਏਡੇ
ਬਰੋਬਰ ਦੇ ਤਾਂ ਹੈਗੇ, ਮੈਂ ਮੰਨਦਾ।
ਡਰਨਾ ਨਹੀਂ, ਡਰਨਾ ਨਹੀਂ, ਇਹਦੇ ਇਹਦੇ ਮੁੱਲਾਂ ਤੋਂ ਡਰਨਾ ਨਹੀਂ।
ਪਤਾ ਨਹੀਂ ਫੇਰ
ਮੰਗੂਗਾ ਰੱਬ ਤੋਂ ਤੇ ਗਾਹਕ ਤੋਂ ਕੌਣ ਘੱਟ ਮੰਗਦਾ ਮੁੱਲ ਦੱਸ
ਉਹੀ ਸਾਈ ਵਾਲਾ ਨੋਟ ਮੈਨੂੰ ਦੁਬਾਰੇ ਦੇ।
ਦੇ ਕਰਾਂ
ਕਰਮਾਂ ਵਾਲਾ ਇਹੋ
ਸਾਰੀ ਦਾ ਬੜੀ ਪਈ ਆ।
ਆਹ
ਉਹਨਾਂ ਵਾਲਾ ਹੀ ਕਰਾਂ ਜੀ ਕੋਈ ਪੰਜ ਪੰਜਾਹ ਹੈ।
ਕਰ ਕਰ
ਬੱਚੇ ਵੱਡੇ ਨੇ ਬਾਈ, ਨਹੀਂ ਐਡੇ ਬੱਚੇ ਅਗਲਾ ਦਿੰਦਾ ਹੀ ਨਹੀਂ।
ਲੈ ਬਹੁਤੀਆਂ ਗੱਲਾਂ ਨਹੀਂ ਤੇਰੇ ਨਾਲ ਕਰਦਾ। ਆਕੜ ਤੇਰੇ 'ਚ ਵੀ ਹੈ, ਫਿਰ ਆਕੜ ਮੇਰੇ 'ਚ ਵੀ ਹੈ।
ਮੇਰੇ 'ਚ ਕੋਈ ਅੱਖ ਨਹੀਂ ਹੈ,
ਜਾਂ ਤੂੰ ਨਹੀਂ ਅੱਜ, ਜਾਂ ਮੈਂ ਨਹੀਂ, ਪਾਸਾ ਇੱਕੋ ਹੀ ਹੋਊ।
ਇਲਾਕਾ ਇੱਕ ਹੈ ਨਾ ਤੁਹਾਡਾ।
ਕੋਈ ਗੱਲ ਨਹੀਂ ਫਿਰ।
ਹਾਂ
ਕਰਦੇ ਆਂ ਵੀ ਆਪਦੀ ਕੁਦਰਤੀ
ਹਿਸਾਬ ਨਾਲ ਕਰਦੇ ਯਾਰ ਤੂੰ
ਨਾ ਇਮਾਨਦਾਰੀ ਤੋਂ ਤੈਨੂੰ ਰੱਬ ਨੂੰ ਜਾਣ ਦੇਣੀਆਂ ਚੰਗੀਆਂ ਲੱਗੀਆਂ ਲਈ ਨਹੀਂ ਨਾ ਲਈ।
ਨਾ ਲਈ ਸਹੀ ਹੈ।
ਪੂਰੀਆਂ ਪੈਂਤੀ ਹਜ਼ਾਰ ਦੀਆਂ। ਫਿਰ ਰਸਤਾ ਦੱਸ ਦੇ ਇੱਕੋ ਹੀ ਵੀ ਤਾਇਆ ਇੱਧਰ ਨੂੰ ਭੱਜਾ।
ਤੇਰਾਂ ਹਜ਼ਾਰ ਦੇ ਬੱਚੇ ਨੇ ਮਗਰ ਬੱਕਰੀਆਂ ਦੇ, ਜਦੋਂ ਮਰਜ਼ੀ ਵੇਚ।
ਯਾਰ ਅਗਲਾ ਬੱਚਿਆਂ ਕਰਕੇ ਲਊ, ਤੇਰੇ ਲਵੇ ਕਿਉਂ ਲੱਗੂਗਾ?
ਫੇਰ ਗੱਲ ਤਾਂ ਉਹੀ ਆ, ਛੜੀਆਂ ਵੀ ਕਹਿ ਸਕਦੇ ਸੀਗੇ।
ਤੂੰ ਵੀ ਛੜਾਈ ਐ।
ਫੇਰ ਮੈਂ ਤਾਂ ਕਿਉਂ ਛੜਾ, ਰੱਬ ਨੇ ਸਾਰਾ ਕੁਝ ਦਿੱਤਾ ਹੋਇਆ, ਬਰੋਬਰ ਦੇ ਜਵਾਕ ਹੋਏ
ਲਾ ਜਵਾਕ ਚੱਲ ਚੱਲ ਲਾ
ਅੱਜ ਕੀ ਲੈ ਕੇ ਆਇਆ ਉਹਦੇ ਘਰ ਜਵਾਕ ਤਾਂ ਲੈ ਕੇ ਨਹੀਂ ਆਇਆ। ਕਦੇ ਕਦੇ ਤਾਂ ਲੈ ਕੇ ਆਉਣਾ, ਜੇ ਕੋਈ ਨਹੀਂ ਤੇਰੇ ਨਾਲ ਇਕੱਲਾ ਹੀ ਫਿਰਦਾ।
ਕੋਈ ਜਵਾਕਾਂ ਦਾ ਮੈਂ ਹਿੱਸਾ ਚਲਾਈ ਨਹੀਂ ਹਜੇ,
ਚੱਲ ਦੱਸ ਹੁਣ ਨੇੜੇ ਲਾ।
ਬਣਨਾ ਨਹੀਂ ਸੌਦਾ ਇਹਨਾਂ ਦਾ, ਮੈਨੂੰ ਪਤਾ ਨਾ।
ਕਿਉਂ ਕੀ ਗੱਲ ਇਹ ਕੋਈ ਅ- ਅੱਡੀ ਕਲਕੱਤੋਂ ਲਈ ਆ?
ਐਡੇ ਐਡੇ ਬੱਚੇ ਨੇ ਦੇਖੀ ਕਿੱਡੇ ਵੱਡੇ, ਕਿਹੜਾ ਬੰਦਾ ਉਹ ਕਰਦਾ ਦੇਖੀ।
ਫਿਰ ਕਹਿੰਦਾ ਤਾਇਆ ਸਾਡੀਆਂ ਵੀ ਬਕਿਆ ਦਿਆ ਕਰ।
ਨਹੀਂ ਤਾਇਆ ਨਹੀਂ ਯਾਰ, ਵੇਖਣਗੀਆਂ ਫਿਰ ਉਹੀ ਤਾਂ ਨਹੀਂ ਫੜਾ ਦੇਣੀਆਂ ਤਾਇਆ ਜੀ। ਜੇ ਕੋਈ ਬਣੂਗਾ ਤਾਂ ਹੀ ਦਵਾਂਗੇ।
ਆਕੜ ਦਾ ਕਦੋਂ ਫਿਰ ਡੱਕਰੇਗਾ?
ਆਕੜ ਦਾ ਕਿਉਂ ਆ?
ਲੱਸੀਆਂ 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 ਚਰਨੇ ਲੱਸੀਆਂ ਥੋੜੀਆਂ ਨੇੜੇ ਲਾ ਗੱਲ ਨੂੰ ਰਾਜੂ ਨੂੰ ਵੇੜ ਗੱਲ ਨੂੰ
ਪੱਠਾ ਦੇ ਦਾ ਵਰਗੀਆਂ, ਜਿਹਨੂੰ ਮਰਜ਼ੀ ਦਿਖਾ ਲਾ,
ਫਿਰ ਕਿੰਨੇ ਦੀਆਂ ਦੇਣੀਆਂ ਨੇ?
ਮਾਲ ਵੱਧ ਲੈਣਾ ਇਹਦਾ ਉਹੋ ਜਿਹਾ ਕੰਮ ਕਰ।
ਇੰਨੀ ਪਬਲਿਕ ਖੜੀ ਆ,
ਪਬਲਿਕ ਤਾਂ ਖੜੀ ਹੈ, ਕਿੰਨੇ ਦੀਆਂ ਦੇਣੀਆਂ ਨੇ?
ਤੂੰ ਹੀ ਦੱਸਣਾ।
ਪੂਰੇ ਚਾਲੀ ਦੀਆਂ ਦੰਨਾ।
ਨਹੀਂ ਹੁੰਦੀ।
ਚਲ
ਬਸ ਹੁਣ ਕਸਰ ਤਾਂ ਨਹੀਂ ਛੱਡੀ।
ਪੰਤਾਲੀ ਹਜ਼ਾਰ ਤੋਂ ਪੰਜ ਰੁਪਏ ਘੱਟ ਨਹੀਂ ਦੇਣੀਆਂ ਹੈਗੀਆਂ।
ਨਹੀਂ ਜੀ, ਨਹੀਂ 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 ਬਣਨੀ ਜੀ।
ਉਰੇ ਆ, ਉਰੇ ਆ, ਬਹੁਤਾ ਸਿਆਣਾ।
ਕਿਉਂ ਜੀ? ਮੈਂ ਤੈਨੂੰ ਦੱਸ ਤੈਨੂੰ ਦੱਸਤੀ ਗੱਲ ਹੁਣ ਸਟੈਂਡ ਵਾਲੀ।
ਉਰੇ ਆ ਸਰਦਾਰਾ, ਉਰੇ ਆ ਸਰਦਾਰਾ, ਉਰੇ ਆ, ਉਰੇ ਆ ਸਰਦਾਰਾ, ਉਰੇ ਆ।
ਕਿਉਂ ਜੀ? ਬੱਚੇ ਵੀ ਐਡੇ ਮੇਰੀ ਓਏ ਗੱਲ ਤਾਂ ਨਹੀਂ ਬਣਨੀ ਗਾ ਬਣ।
ਓਏ ਰਾ ਬੱਚੇ ਦੇ ਮਰੂ ਥਾਪੜਾ, ਬੱਚਾ ਨਾਲੇ ਬੱਚਾ। ਉਰੇ ਮੇਰਾ ਹੱਥ ਲੈ ਖਾ ਤਾਏ ਦਾ ਭਤੀਜਾ, ਗੱਲ ਤਾਂ ਸੁਣ ਲੈ।
ਓਏ ਤਾਇਆ ਮੇਰੀ, ਮੈਂ ਹੁਣ ਬਸ ਤੈਨੂੰ ਦੱਸਤੀ ਕਹਾਣੀ ਵੀ ਏਦੋਂ ਘੱਟ ਨਹੀਂ ਦੇਣੀਆਂ।
ਆ ਨਾਤੀ ਉਰਾ ਉਰਾ ਹੱਥ ਤਾਂ ਕਰ ਲੈ।
ਆਇਆ ਫਾਇਦਾ ਕੋਈ ਘੜੀ
ਹੱਥ ਤਾਂ ਖੋਲ ਲਾ।
ਨਾ ਨਹੀਂ
ਨਹੀਂ ਤੇ ਫਿਰ ਚੀਜ਼ ਵੀ ਦੇਣ ਲੱਗ
ਉਹ ਦੇਣੀਆਂ ਨੇ ਦਈ ਨਹੀਂ ਦੇਣੀਆਂ, ਜਮੀ ਨਾ ਦੇ।
ਹਿਸਾਬ ਨਾਲ ਕਰੀ ਰਾਜੂ ਹੁਣ।
ਚੱਲ ਬੋਲ ਫਿਰ।
ਰੱਖ ਇਹਨਾਂ ਨੂੰ ਊਨਾ ਨੂੰ ਡੱਬੇ 'ਚ ਬੰਦ ਕਰ ਲੈ, ਨਜ਼ਰ ਨਾ ਲੱਗ ਜੇ ਤੈਨੂੰ ਵੀ ਲੱਗ ਜੇ ਕਿਤੇ।
ਉਹ ਬੋਲ ਫਿਰ। ਬੰਦ ਨਹੀਂ ਹੁੰਦੀਆਂ ਹੈਗੀਆਂ ਇਹ ਕਰਮ ਵਾਲੀਆਂ, ਬੰਦ ਵਾਲੀਆਂ ਚੀਜ਼ਾਂ ਨਹੀਂ।
ਕਰਦੇ ਆ ਬਾਜ਼ਾਰ ਪਾਰ ਦੀ ਕੁਸ਼ਤੀ ਨਿਬੜੀਆਂ ਬਿਆਲੀ ਹਜ਼ਾਰ ਦੀਆਂ। ਚੱਕ।
ਚੱਕ ਜਾ, ਲੈ ਜਾ।
ਹਾਂ,
ਲਓ ਚਲੋ।
ਬਿਆਲੀ ਹਜ਼ਾਰ ਰੁਪਏ ਸੌਦਾ ਹੋ ਗਿਆ।
ਤੇਰੇ ਵਰਗੇ ਬਹੁਤ ਸ਼ਿਕਾਰ ਕੁੱਤੇ ਨੇ, ਮੈਂ ਮਾਰ ਦੂੰ ਕੁੱਟ ਕੇ, ਗੁੱਸਾ ਚੜੀ ਜਾਂਦਾ।
ਇੱਕ ਲਾ ਲਾ ਹੁਣ, ਕਈ ਵਾਰੀ ਇੱਕ ਨੇ ਕਰਤਾ ਸੁਣ ਲਾ।
ਚੋਦਾ ਕੱਲ ਵੀ ਭੂਤਨੀ ਸਿਵਿਆਂ ਚ ਅੱਧ ਕਰੀ
ਇਹ ਪੰਜ ਸੌ ਹੀ ਆਇਆ ਤੁਹਾਨੂੰ
ਅੱਧ
ਫਿਰਦੀ ਐ।
ਸੌਦਿਆਂ ਦਾ ਸਾਈ ਕਿਉਂ ਜੀ ਕਿਤੇ ਕਹਾਂ ਪੰਜ ਪੰਜ
ਉਹੀ ਆ, ਉਹੀ ਪੰਜ ਸੌ ਦਾ, ਉਹੀ ਉਹੀ ਪੰਜ ਸੌ ਦਾ। ਲਾਣੇਦਾਰ, ਤਿੰਨ ਹੋ ਗਈਆਂ ਚਰਨੇ ਦੇ ਟੇਸਣ ਤੇ,
ਆ ਜਾਓ।
ਆਹੋ।
ਚਰਨੇ ਦੇ ਟੇਸਣ ਤੇ ਤਿੰਨ ਹੋ ਗਈਆਂ,
ਠੀਕ ਹੈ।
ਕਰਮ ਵਾਲਾ ਹੋਰ ਕਰ।
ਚਰਨੇ ਦੇ ਟੇਸਣ ਤੇ ਤਿੰਨ ਵੇਖਾਂ ਲਾਤੀਆਂ।
ਚਲੋ ਹੁਣ ਹਿਸਾਬ ਕਰਨ ਦੇ, ਹਿਸਾਬ ਕਰਨ ਦੇ।
ਕਿਹੜੀਆਂ ਵੱਡੀਆਂ ਕਿ ਛੋਟੀਆਂ?
ਪੇਮੈਂਟ ਕਰ ਦਿਓ ਜੀ।
ਪੇਮੈਂਟ ਕਰ ਦੋ ਇਹਨਾਂ ਦੀ ਤਿੰਨਾਂ ਦੀ। ਬਾ ਕੋਈ ਗੱਲ ਨਹੀਂ ਯਾਰ, ਜ਼ਬਾਨਾਂ ਨੇ।
ਕੋਈ ਗੱਲ ਨਹੀਂ, ਲਿਖ ਲਓ ਬਾਈ ਮਾੜਾ ਜਿਹਾ।
ਆਓ ਇੱਕ ਮਿੰਟ ਉਰੇ ਆ ਜਾਓ, ਅੱਗੇ ਆਓ ਤੁਸੀਂ ਮਾੜਾ ਜਿਹਾ।
ਪੰਜ ਸੌ ਸਾਈ ਆਈ ਆ ਵੀਰੇ ਦੋਨੇ ਸੌਦਿਆਂ ਦੀ।
ਪੰਜ ਸੌ ਚਰਨੇ ਲਵੇ ਰਾਜਗੜ੍ਹ ਸੌਂਦੇਵਾਲ ਖਰਜਾ ਚੱਕ।
ਹਾਂ, ਉਹ ਲਿਖੀ ਗਈ।
ਕੋਈ ਨਹੀਂ, ਕੋਈ ਨੀ। ਆ ਪਰਚੀ ਤੇ ਲਿਖ, ਬੱਕਰੀਆਂ ਤਿੰਨ ਵੇਚੀਆਂ ਨਾ।
ਆਪੇ ਲਿਖ ਲਓ।
ਉਹ
ਇੱਕ ਹੋਰ ਕਰ ਦੇ ਚੌਥੀ।
ਉਹ ਕਰ ਦਾਂਗੇ ਮਾਲ ਰਾਜੂ ਨੂੰ ਕੋਈ ਚੱਕਰ
ਓਏ ਉਹਨਾਂ ਨੂੰ ਲਿਖਦਾ ਲੈਣ ਦੇ ਮਾੜਾ ਜਿਹਾ, ਉਹ ਤਿੰਨ ਲਿਖ ਲੈਣ ਦੇ ਪਹਿਲਾਂ, ਇੰਨਾ ਤੱਤਾ ਨਾ ਪਾ।
ਉਹ ਧੱਕੇ ਨਾਲ ਇਹ ਲੋਟ ਹੁੰਦਾ ਇਹ ਸਟਾਰਟ ਆ।
ਆਪਣੇ ਸੌਦੇ 'ਚ ਮਾਰ ਹੀ ਨਹੀਂ ਹੈਗੀ, ਗੱਲ ਖਤਮ ਕਰ। ਨਾ ਲਾਂਭਾ ਆਵੇ, ਲਾਂਭੇ ਦੀ ਵੀ ਜ਼ਿੰਮੇਵਾਰੀ ਆ ਹੋਰ।
ਚੱਲ ਮੇਮਨਿਆਂ ਕਰਕੇ ਅਸੀਂ ਤੇਰੀਆਂ ਲਈਆਂ ਨੇ ਬੱਕਰੀਆਂ, ਤਕੜੇ ਨੇ ਵੀ ਉਹਨਾਂ ਨੂੰ ਜਾਂਦਿਆਂ ਨੂੰ ਕੁਛ ਬਚੇ ਵੀ ਵਿਚਾਰਿਆਂ ਨੂੰ। ਜੇ ਅਗਲਿਆਂ ਨੂੰ ਬਚੂ ਨਹੀਂ ਫਿਰ ਵਪਾਰੀ ਮਾਰਿਆ ਜਾਊ। ਵਪਾਰੀ ਨੂੰ ਵੀ ਦੋ ਰੋਟੀਆਂ ਚਾਹੀਦੀਆਂ ਨੇ।
ਠੀਕ ਹੈ ਗੱਲ ਬਾਈ ਰਾਜੂ ਦੀ।
ਉਹਨੇ ਨਵੇਂ ਪੈਸੇ ਲਾਏ ਨੇ ਯਾਰ।
ਹੂੰ।
ਇੱਕ ਗੱਬਣ ਕਨੀ ਛੇ ਮਹੀਨੇ ਦੇਖੀ ਜਾਊਗਾ ਅੱਖਾਂ ਪਾੜ ਪਾੜ, ਕਦ ਸੂਈ ਕਦ ਪਸਮਾਈ।
ਤਾਂ ਵੱਡੇ ਨੇ ਬੱਚੇ ਦੁਬਾਰੇ ਵੀ ਕ੍ਰੋਸ।
ਫਿਰ ਰੰਗਦਾਰ ਪੱਠਾਂ ਨੇ।
ਲਿਖ ਲਿਆ ਜੀ? ਲਿਖ ਲਓ, ਲਿਖ ਲਓ।